ਕਿਸਾਨ ਯੂਨੀਅਨ ਜਿੰਦਾਬਾਦ। ਸਾਡੇ ਬੰਦੇ ਛੱਡੋ, ਸਾਡੇ ਬੰਦੇ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਮੁਰਦਾਬਾਦ, ਮੁਰਦਾਬਾਦ। ਫ਼ਰੀਦਕੋਟ ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਸਾਡੇ ਪੰਜਾਬ ਸੰਯੁਕਤ ਕਿਸਾਨ ਮੋਰਚਾ ਪੰਜਾਬ ਭਾਰਤ ਦੀ ਮਾਨਯੋਗ ਮੁੱਖ ਮੰਤਰੀ ਨਾਲ ਸਰ ਮੀਟਿੰਗ ਹੋਈ ਸੀ। ਉਸ ਮੀਟਿੰਗ ਕੋਈ 2 ਘੰਟੇ ਚੱਲੀ। 2 ਘੰਟੇ ਚੱਲਣ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਬੜੀ ਰੋਹਦਾਰ ਭਾਸ਼ਾ ਵਰਤੀ, ਜੋ ਕਿ ਅਤੀ ਨਿੰਦਣਯੋਗ ਹੈ। ਉਸ ਤੋਂ ਬਾਅਦ ਕੀ ਹੋਇਆ, ਉਹ ਮੀਟਿੰਗ ਛੱਡ ਕੇ ਚਲੇ ਗਏ। ਉਸ ਤੋਂ ਬਾਅਦ ਜਥੇਬੰਦੀਆਂ ਅੱਡੋ ਅੱਡੀ ਆਪਣੇ ਉੱਤੇ ਸਾਡੇ ਬਿੰਦਰ ਸਿੰਘ ਗੋਲੇਵਾਲਾ, ਇਹ ਵੀ ਮੀਟਿੰਗ ਕਰਕੇ ਉੱਥੋਂ ਚੰਡੀਗੜ੍ਹੋਂ ਘਰੇ ਆਏ ਸੀ। ਉਸ ਤੋਂ ਬਾਅਦ ਕੀ ਹੋਇਆ, ਤੰਦੀ ਰਾਤ ਨੂੰ 12 ਵਜੇ ਲਗਭਗ ਸਾਰੇ ਜਿੰਨੇ ਵੀ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਸੀ, ਸਾਰਿਆਂ ਦੇ ਘਰ ਤੇ ਰੇਡ ਪਈ। ਸਭ ਤੋਂ ਪਹਿਲਾਂ ਸਾਡੇ ਸੂਬਾ ਪ੍ਰਧਾਨ ਕੌਮੀ ਕਿਸਾਨ ਯੂਨੀਅਨ ਦੇ ਜਗਜੀਤ ਸਿੰਘ ਗੋਲੇਵਾਲਾ, ਗੁਰਮੀਤ ਸਿੰਘ ਨਵਾਂ ਕਿਲ੍ਹਾ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਖਜ਼ਾਨਚੀ ਜਸਕਰਨ ਸਿੰਘ ਗੋਲੇਵਾਲਾ, ਉਸ ਤੋਂ ਬਾਅਦ ਗੁਰਮੀਤ ਸਿੰਘ ਗੋਲੇਵਾਲਾ BKU ਕਾਦੀਆਂ, ਉਸ ਤੋਂ ਬਾਅਦ ਨਛੱਤਰ ਸਿੰਘ ਜੈਤੋ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ, ਬਖਤੌਰ ਸਿੰਘ ਸੂਬਾ ਮੀਤ ਪ੍ਰਧਾਨ BKU ਏਕਤਾ ਮਾਲਵਾ, ਸੁਖਮੰਦਰ ਸਿੰਘ ਢਿਲਵਾਂ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ BKU ਏਕਤਾ ਮਾਲਵਾ। ਇਸ ਤੋਂ ਇਲਾਵਾ BKU Dhaner ਦੇ ਧੜੇ ਦੇ ਬੰਦੇ, ਜਿਸ ਵਿੱਚ ਜਗਰੂਪ ਸਿੰਘ ਜ਼ਿਲ੍ਹਾ ਖਜ਼ਾਨਚੀ, ਧਰਮਪਾਲ ਸਿੰਘ ਮੀਤ ਪ੍ਰਧਾਨ ਪੰਜਾਬ, ਬਲਜਿੰਦਰ ਸਿੰਘ ਵੜਿੰਗ ਔਰ ਗਮਦੂਰ ਸਿੰਘ, ਇਹ ਸਾਰੇ BKU Dhaner ਦੇ ਧੜੇ ਦੇ ਬੰਦੇ ਫੜੇ ਗਏ। ਉਸ ਤੋਂ ਇਲਾਵਾ ਭਾਰਤੀ ਕਿਸਾਨ ਬੇਲੂ ਦੇ ਬਲਦੀਪ ਸਿੰਘ ਡੱਗਰਵਾਲਾ ਔਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਫੁੱਲ ਗਰੁੱਪ ਦੇ ਸਾਹਿਬਪਾਲ ਸਿੰਘ ਗੋਲੇਵਾਲਾ, ਇਹਨਾਂ ਨੂੰ ਅਰੈਸਟ ਕੀਤਾ ਗਿਆ, ਜੋ ਕਿ ਅੱਡੋ ਅੱਡੀ ਥਾਣੇ 'ਚ ਰੱਖੇ ਹੈ। ਕੁਛ ਬੰਦੇ ਇੱਥੇ ਸਦਰ 'ਚ ਹੈ, ਕੁਛ ਸਿਟੀ 'ਚ ਹੈ, ਕੁਛ ਸਾਦਿਕ ਆ, ਕੁਛ ਜੈਤੋ। ਅਸੀਂ ਇਹਨਾਂ ਬੰਦਿਆਂ ਨੂੰ ਛੁਡਾਉਣ ਖਾਤਰ ਇਹ ਧਰਨਾ ਦਿੱਤਾ ਹੈ। ਸਾਨੂੰ ਪ੍ਰਸ਼ਾਸਨ ਨੇ 4 ਵਜੇ ਤੱਕ ਦਾ ਅਲਟੀਮੇਟਮ ਕਿਹਾ ਸੀ ਕਿ 4 ਵਜੇ ਅਸੀਂ ਬੰਦੇ ਛੱਡ ਦਾਂਗੇ। ਜੇਕਰ ਸਾਡੇ ਕਿਸਾਨ ਆਗੂ ਇਹਨੇ ਰਿਹਾ ਨਾ ਕੀਤੇ, ਜਿਹੜਾ ਸਾਡਾ ਧਰਨਾ ਇਹ ਦਿਨ ਰਾਤ ਵੀ ਚੱਲ ਸਕਦਾ, ਇਹਨੂੰ ਵਧਾ ਵੀ ਸਕਦੇ ਹਾਂ। ਜੇ ਸਾਡੇ ਬੰਦੇ ਰਿਹਾ ਕਰਤੇ, ਅਸੀਂ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਾਂਗੇ।